ਅੱਜ ਅਸੀਂ ਕਿੰਨੂ ਖਾਵਾਂਗੇ। ਦੇਖੋ ਫਰੈਂਡਸ, ਸਾਡੇ ਕਿੰਨੇ ਕਿੰਨੂ ਲੱਗੇ ਹੋਏ ਆ। ਵਾਹ, ਹਲੇ ਥੋੜੇ ਥੋੜੇ ਕੱਚੇ ਹੈਗੇ। ਅਮਰੂਦ ਵੀ ਲੱਗੇ ਹੋਏ ਆ ਕਾਫੀ।
ਅਮਰੂਦ ਕਲੀ ਫੇਰੀ ਆ ਤੇ ਬਚ ਗਏ ਆ, ਨਹੀਂ ਤੇ ਸਾਰੇ ਕਿਰ ਈ ਗਏ ਸੀ। ਕਿੰਨੂ ਵੀ ਸਾਰੇ ਕਿਰ ਗਏ ਸੀ ਤੇ ਅਮਰੂਦ ਵੀ ਕਿਰ ਗਏ ਸੀ ਸਾਰੇ। ਤੇ ਐਰਕਾ ਤੇ ਸੰਤਰੇ ਵਾਧੂ ਬਚ ਗਏ ਕਲੀ ਫੇਰਿਆਂ।
ਚਲੋ ਕੱਟ ਕੇ ਕੱਟੋ ਹਾਂ ਭਲਾ। ਹੈਗੀਆਂ ਸੁੰਡੀਆਂ ਕਿ ਮਰ ਗਈਆਂ?
ਨਹੀਂ ਹੋਣੀਆਂ। ਆਹ ਡੰਡਾ ਵੱਜਿਆ ਈ।
ਆਹ ਤੇ ਗੰਦਾ ਜਿਹਾ ਲੱਗਣ ਡਿਆ।
ਡੰਡਾ ਮੈਂ ਉਹ ਡੰਡੇ 'ਚ ਮਾਰੀ ਦੇ, ਉੱਚੇ ਆ ਨਾ, ਡੰਡੇ ਮਾਰ ਮਾਰ ਕੇ ਤੇ ਲਾਹੀ ਦੇ।
ਖਰਾਬ ਆ। ਐਤਕੀ ਪਤਾ ਨਹੀਂ ਕਿਉਂ ਖਰਾਬ ਹੋ ਗਏ ਸਾਰੇ, ਵੇਖਣ 'ਚ ਕਿੱਡੇ ਸੋਹਣੇ ਲੱਗਦੇ ਆ ਤੇ।
ਨਹੀਂ, ਹੁਣ ਗਾਂਹ ਬਚ ਗਏ। ਆਹ ਵੇ। ਜਿਹੜੇ ਪਹਿਲੇ ਲੱਗੇ ਨਾ, ਉਹ ਮੁੰਡਾ ਆਂਹਦਾ ਸੀ, ਦਵਾਈ ਵਾਲਾ ਆਂਹਦਾ ਸੀ, "ਆਂਟੀ, ਤੁਹਾਨੂੰ ਮੈਂ ਇੱਕ ਦਵਾਈ ਦਊਂਗਾ ਤੇ ਉਹ ਪਾਓ।" ਐਰਕਾ ਨੀ ਮੇਰਾ ਜੀਅ ਕਰਦਾ ਕਿਸੇ ਨੂੰ ਅਮਰੂਦ ਦੇਣ ਨੂੰ। ਵਾਧੂ ਲੋਕਾਂ ਦੇ ਦੇ ਕੇ ਵੇਖੇ।
ਐਤਕੀ ਲੈ ਕੇ ਹੈਗੇ ਈ ਆਪਣੇ ਜੋਗੇ ਆ ਤੇ।
ਲੋਕਾਂ ਦੇ ਘਰਾਂ ਚ ਲਈ ਫਿਰੋ ਤੋੜ ਕੇ।
ਨਿੰਬੂ ਹੋਣਾ ਚਾਹੀਦਾ, ਨਿੰਬੂ ਉੱਤੇ ਪਾ ਕੇ ਫੇਰ ਖਾਓ।
ਕਿੰਨੂ ਆ।
ਸਵਾਦਿਸ਼ਟ।
ਉਹ ਨਹੀਂ ਲੂਣ ਆਉਂਦੇ ਨੇ, ਕਾਲੇ ਕਾਲੇ ਲੂਣ।
ਕਾਲਾ ਈ ਆ ਇਹ ਵੀ।
ਨਹੀਂ ਨਹੀਂ, ਹੋਰ ਹੁੰਦਾ ਸੀ ਕਾਲਾ। ਇਹ ਤੇ ਪਾਕਿਸਤਾਨੀ ਜਿਹਾ ਨਾ। ਕਾਲਾ ਲੂਣ, ਕਾਲਾ ਰੰਗ ਹੁੰਦਾ ਸੀ ਲੂਣ ਦਾ।
ਨਿੰਬੂ ਹੋਣਾ ਚਾਹੀਦਾ ਮੰਮੀ।
ਨਿੰਬੂ ਹੁਣ ਕਿੱਥੇ ਲਿਆਵਾਂ ਇਹਦੇ ਚ? ਨਿੰਬੂ ਦਾ ਬੂਟਾ ਵੀ ਲਾ ਲੈਨੇ ਆਂ।
آہندا گرمی ہوئی اے ایدھر؟
نہیں، ایس ویلے گرمی ہو جاندی۔
ہیں؟
ایس ویلے ਗਰਮੀ ਹੋ ਜਾਂਦੀ।
ایتھے وی اپنے ہو ای جاندی آ نا۔ اچھا، ایہہ جتھے جتھے تیل پاؤنا مکینک جانا، اوتھے جانا ایہناں نے، ہے نا؟
ہاں۔
مٹی مُٹی۔
ست سری اکال۔
ست سری اکال، کیویں ہو؟
ودھیا۔ گڈے ڈاہیے۔
ہوندے گڈے ڈاہیے۔
دادی، ست سری اکال۔ اج کی بناؤنا؟
اج کچھ نہیں بناؤنا۔ کی بناؤنا؟
کیویں پڑھائی ہو رہی فیر؟
ودھیا۔
ٹھیک اے۔ کٹ کنی کو پئی؟
اج نہیں پئی۔
اج نہیں پئی، اگے پیندی ہوندی اے۔ من گیا منڈا، آہندا پیندی اگے۔ ہیں؟
پیندی تے۔
پیندی اے؟ ہاں۔ کیہڑی گل توں؟
شرارت۔
او، شرارتاں نہیں کری دیاں۔
کری دیاں۔
کی ہو گیا؟
گھمدا اے۔ آتے آ۔ چھڈ۔
لو، کائٹ اڈدی آ کہ نہیں؟
نہیں۔ رکو۔ تے سائیڈ ہو جاؤ۔ फ्रेंड्स, वो मेरी काइट उड़ी नहीं तो मैं ये ले आया। आता है, चलो मैं चलता हूँ। अम्मा, तुम बाहर कितनी देर रहना?
हैं? ਉਹ ਟੁੱਟ ਗਈ, ਟੁੱਟ ਗਈ।